ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਕੋਟਕਪੂਰਾ ਸ਼ਹਿਰ ਵੀ ਰਹਿ ਜਾਂਦਾ। ਅੱਜ ਦੀ ਵੀਡੀਓ ਦੇ ਵਿੱਚ ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਘਰੇਲੂ ਜਾਨਵਰ ਆ, ਖੇਤੀਬਾੜੀ ਦੇ ਨਾਲ ਨਾਲ ਸਹਾਇਕ ਧੰਦੇ ਤੌਰ ਤੇ ਪਸ਼ੂ ਰੱਖੇ ਹੋਏ ਆ ਬਾਈ ਦੇ। ਨਗ ਪਰ ਪੂਰੇ ਚੰਗੇ ਆ। ਆਪਣੇ ਚੈਨਲ ਤੇ ਵੀਰ ਦੀਆਂ ਪੰਜ ਛੇ ਵੀਡੀਓ ਅਪਲੋਡ ਹੋਣਗੀਆਂ ਟੋਟਲ। ਛੇ ਕੁ ਮਹੀਨਿਆਂ ਬਾਅਦ ਇੱਕ ਅੱਧਾ ਪਸ਼ੂ ਬਾਈ ਸੇਲ ਕਰਦਾ ਹੁੰਦਾ ਤੇ ਨਗ ਰੱਖਦਾ ਬਾਈ ਸਾਰੇ ਚੰਗੇ, ਸਾਰੇ ਚੰਗੇ ਰਿਕਾਰਡ ਵਾਲੇ ਆ, ਪ੍ਰੋਪਰ ਸਾਰਾ ਰਿਕਾਰਡ ਮਿਲੂਗਾ। ਪਿਛਲੇ ਸਾਲ ਇੱਕ ਬਹੁਤ ਚੰਗੀ ਝੋਟੀ ਵੇਚੀ ਸੀ ਤੇਈ ਚੌਵੀ ਕਿਲੋ ਦੁੱਧ ਵਾਲੀ, ਯਾਨੀ ਕਿ ਪੰਜ ਛੇ ਨਗ ਵੇਚੇ, ਜਿੰਨੇ ਨਗ ਵੇਚੇ ਸਾਰੇ ਚੰਗੇ ਦੁੱਧ ਵਾਲੇ ਆ। ਅੱਜ ਦੀ ਵੀਡੀਓ ਦੇ ਵਿੱਚ ਵੀ ਬਹੁਤ ਚੰਗੀ ਮੋਹਰਾ ਨਸਲ ਦੀ Z-Black ਝੋਟੀ ਵਿਖਾਉਣੀ ਆ, ਚੰਗੇ ਦੁੱਧ ਵਾਲੀ, ਪੂਰੀ ਭਾਰੀ ਫੁੱਲ ਹੈਵੀ ਬਾਡੀ weight ਵਾਲੀ ਆ, ਜਿਹੜੀ ਤੁਸੀਂ ਸਕਰੀਨ ਤੇ ਵੇਖ ਰਹੇ ਆ। ਇਹ ਵੀ ਬਰੀਕਣਾ ਵਾਂਗੂ ਬਾਈ ਕਹਿੰਦਾ ਦੁੱਧ ਦਿੰਦੀ ਆ, ਲੇਵਾ ਭਾਂਡਾ ਸੋਹਣਾ ਵੱਡਾ, ਸੇਵਾ ਸੰਭਾਲ ਵੀਰ ਦੀ ਫੁੱਲ ਆ, ਪੂਰੀ ਭਾਰੀ ਫੁੱਲ ਵਜਨ ਵਾਲੀ ਆ। ਇਨਫੋਰਮੇਸ਼ਨ ਲੈ ਦੇਣਾ, ਕਿੰਨਾ ਮੁੱਲ, ਕਿੰਨਾ ਦੁੱਧ, ਸਾਰੀ ਜਾਣਕਾਰੀ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਈਏ,
ਚਮਕੌਰ ਸਿੰਘ, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਮੋਬਾਈਲ ਨੰਬਰ ਦੱਸ ਦਈਏ,
ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ ਜੀ।
ਇੱਕ ਵਾਰੀ ਫੇਰ ਦੱਸ ਦਈਏ।
ਪਚਾਨਵੇਂ ਤਿੰਨ ਸੌ ਅੱਠ ਸੌ ਅਠਾਨਵੇਂ ਜੀ।
ਬਾਈ ਚਮਕੌਰ, ਕਿੰਨਵਾਂ ਸੂਆ?
ਤੀਜਾ ਸੂਣਾ ਜੀ।
ਤੀਜਾ ਸੂਆ।
ਹਾਂਜੀ।
ਦੂਜੇ ਸੂਏ ਕਿੰਨਾ ਕੁ ਦੁੱਧ ਪਿਆ ਗਈ ਬਾਈ?
ਇਹਦਾ ਬਾਈ ਕਿਲੋ ਹੈ ਜੀ। ਪਹਿਲੇ ਸੂਏ ਅਠਾਰਾਂ ਉੱਨੀ ਕਿਲੋ ਚੋਇਆ ਜੀ।
ਹੂੰ,
ਦੋਵੇਂ ਸੂਏ ਹੀ ਕੱਟੀਆਂ ਦਿੱਤੀਆਂ ਜੀ।
ਠੀਕ ਹੈ,
ਕੱਟੀਆਂ ਵੀ ਜੈਡ ਬਲੈਕ ਹੀ ਦਿੰਦੀ ਹੈ ਜੀ।
ਸਹੀ ਹੈ ਜੀ। ਪਹਿਲੇ ਸੂਏ ਅਠਾਰਾਂ ਉੱਨੀ, ਦੂਜੇ ਸੂਏ ਬਾਈ।
ਹੂੰ, ਹਾਂਜੀ।
ਕੀ ਆਸ ਉਮੀਦ ਹੈ ਕੀ ਦੁੱਧ ਦੀ?
ਸਾਡਾ ਪੱਚੀ ਛੱਬੀ ਇਹਦੀ ਹੈ ਜੀ।
ਸਮਾਂ
ਸਮਾਂ ਇਹਦਾ ਜੀ ਛੇ ਸੱਤ ਤਰੀਕ ਨੂੰ ਦਿਨ ਪੂਰੇ ਹੈ ਜੀ।
ਛੇ ਸੱਤ ਤਰੀਕ ਨੂੰ। ਕਿਹੜਾ ਸੀਮਨ ਲੱਗਿਆ ਬਾਈ?
ਇਹਦੇ ਦਸ ਤਰਵੰਜਾ ਦਾ ਜੀ।
ਦਸ ਤਰਵੰਜਾ, ਠੀਕ ਹੈ ਜੀ। ਸੀਲ ਸਾਊ,
ਸੀਲ ਪੂਰੀ ਹੈ ਜੀ। ਇਹ ਤਾਂ ਤਿੰਨ ਕੁ ਮਹੀਨੇ ਹੀ ਛੱਡੀ ਹੈ, ਢਾਈ ਤਿੰਨ ਮਹੀਨੇ।
ਠੀਕ ਹੈ ਜੀ। ਆਪ ਡਰਾਈ ਕੀਤੀ ਜਾਈ।
ਹਾਂਜੀ।
ਦੂਜੇ ਸੂਏ ਦੀ ਝੋਟੀ ਕਿਹੜੀ ਇਹਦੀ?
ਦੂਜੇ ਦੀ ਉਹ ਖੜੀ ਸਾਹਮਣੇ।
ਠੀਕ ਹੈ ਜੀ, ਕਿਹੜੀ ਹੈ ਮਾੜੀ ਜੀ ਵਿਖਾਈਏ ਤੋਰ ਕੇ। ਦੋਸਤੋ, ਉਹ ਝੋਟੀ ਹੈ ਦੂਜੇ ਸੂਏ ਦੀ। ਪਹਿਲੇ ਸੂਏ ਵੀ ਕੱਟੀ ਦਿੱਤੀ, ਦੂਜੇ ਸੂਏ ਵੀ ਕੱਟੀ ਦਿੱਤੀ, ਹੁਣ ਤੀਜੇ ਸੂਏ ਸੂਣ ਨੂੰ ਝੋਟੀ ਤਿਆਰ ਹੈ। ਛੇ ਤਰੀਕ ਨੂੰ ਇੱਕ ਟੀਕਾ ਭਰਾਇਆ ਬਾਈ ਕਹਿੰਦਾ, ਇੱਕ ਸੱਤ ਤਰੀਕ ਨੂੰ ਭਰਾਇਆ। ਹੁਣ ਰਹੀ ਵੇਖੋ, ਜਾਂ ਤਾਂ ਛੇ ਵਾਲੇ ਤੇ ਰਹੀ ਜਾਂ ਸੱਤ ਵਾਲੇ ਤੇ ਰਹੀ ਆ।
ਬਾਈ ਕਿਲੋ ਦੁੱਧ ਬਾਈ ਕਹਿੰਦਾ ਚਮਕੌਰ ਕਿ ਦੂਜੇ ਸੂਏ ਇਹਦੇ ਥੱਲੋਂ ਅਸੀਂ ਚੋਇਆ, ਪਹਿਲੇ ਸੂਏ ਅਠਾਰਾਂ ਉੱਨੀ ਕਿਲੋ। ਜਿੰਨੀਆਂ ਝੋਟੀਆਂ ਬਾਈ ਨੇ ਸੇਲ ਕੀਤੀਆਂ ਆਪਣੇ ਚੈਨਲ ਤੇ ਹੀ ਅਪਲੋਡ ਆ ਵੀਡੀਓ, ਇੰਨੇ ਦੁੱਧ ਵਾਲੀਆਂ ਹੀ ਸੀ, ਕੋਈ ਬਾਈ ਤੇਈ, ਇੱਕ ਵੇਚੀ ਸੀ ਬਾਈ ਨੇ ਪੱਚੀ ਛੱਬੀ ਕਿਲੋ ਦੁੱਧ ਵਾਲੀ ਝੋਟੀ। ਉਹ ਝੋਟੀ ਬਹੁਤ ਕੀਮਤ ਤੇ ਸੇਲ ਹੋਈ ਸੀਗੀ। ਤੀਜਾ ਸੂਆ ਰੀਜਨਲ ਕਹਿਣ ਨੂੰ ਤਾਂ ਦੂਜਾ ਸੂਆ ਕਹਿੰਦਾ, ਪਰ ਸਹੀ ਤੀਜਾ ਸੂਆ। ਬਸ ਮੋੜ ਲਾ ਬਾਈ। ਦੋਸਤੋ ਆਫ ਕੈਮਰਾ ਹੀ ਬਾਈ ਦੱਸਦਾ ਸੀ, ਇਹ ਥੋੜਾ ਜਿਹਾ ਡਰਦੀ ਆ ਬਗਾਨੇ ਬੰਦੇ ਤੋਂ, ਬਾਕੀ ਉਦਾਂ
ਸੀਲ ਤਾਂ ਆਪਣਾ ਮਹੀਨੇ ਬਾਅਦ ਹੀ ਬਿਨਾਂ ਬੱਚੇ ਤੋਂ ਬਹਿ ਜਾ, ਦੋ ਮਹੀਨੇ ਬਾਅਦ।
ਠੀਕ ਆ। ਦੋਸਤੋ ਸੀਲ ਬਾਈ ਕਹਿੰਦਾ ਇੰਨੀ ਆ, ਭਾਵੇਂ ਮਹੀਨੇ ਬਾਅਦ ਬੱਚਾ ਪਾਸੇ ਕਰਦੇ, ਉਵੇਂ ਬਹਿ ਜਾ ਤਾਂ ਵੀ ਲੱਤ ਨਹੀਂ ਚੱਕਦੀ, ਭਾਵੇਂ ਦੋਵਾਂ ਮਹੀਨਿਆਂ ਬਾਅਦ ਬੱਚਾ ਪਾਸੇ ਕਰਦੇ। ਮੋਹਰਾ ਨਸਲ ਦੀ, ਜੈਡ ਬਲੈਕ, ਚੰਗੇ ਸੀਵਨ ਦੀ, ਗੱਭਣ, ਚੰਗੇ ਦੁੱਧ ਵਾਲੀ ਤਿਆਰ ਝੋਟੀ, ਪੱਚੀ ਛੱਬੀ ਲੀਟਰ ਦੁੱਧ ਦੀ ਬਾਈ ਚਮਕੌਰ ਉਮੀਦ ਕਰਦਾ ਕਿ ਯਾਰ ਕਿ ਇੰਨਾ ਪਿਆਜੂ ਨਹੀਂ, ਕੋਈ ਚੱਕਰ ਨਹੀਂ ਬਾਈ, ਸਵਾ ਕੇ ਚਵਾ ਕੇ ਵੀ ਦੇ ਦੂਗਾ। ਜੇ ਕਿਸੇ ਨੂੰ ਵਹਿਮ ਆਊ ਕੋਈ ਚੱਕਰ ਨਹੀਂ, ਅੱਗੇ ਵੀ ਆਮ ਹੀ ਹਰੇਕ ਵੀਡੀਓ 'ਚ ਵੀਰ ਇਹੀ ਗੱਲ ਕਹਿੰਦਾ ਹੁੰਦਾ, ਜੇ ਕਿਸੇ ਨੇ ਚੋ ਕੇ ਲੈ ਜਾਣੀ ਆਪਾਂ ਚਵਾ ਕੇ ਦੇ ਦਿਆਂਗੇ, ਕਿਉਂਕਿ ਬਾਈ ਕਹਿੰਦਾ ਕਹਿਣ ਵਾਲੀਆਂ ਗੱਲਾਂ ਨਹੀਂ, ਇੰਨਾ ਦੁੱਧ ਚੋਇਆ। ਲੈ ਚੱਲ ਬਾਈ ਖੁਰਨੀ ਤੋਂ ਕੋਈ ਨਾ ਉੱਥੇ ਹੀ ਵਿਖਾ ਦਿਆਂਗੇ। ਉੱਪਰੋਂ ਸੂਲ ਤੋਂ ਫੁੱਟ ਵਾਂਗੂ ਚੌੜਾ ਹਵਾਨਾ ਸਟਾਰਟ ਹੁੰਦਾ, ਥਣਾਂ ਦੀ ਸਾਫ ਸੁਥਰੀ, ਮੋਟੇ ਮੋਟੇ ਥਣ, ਮੂੰਹ ਮੱਥੇ ਦੀ ਵੀ ਸੋਹਣੀ ਆ, ਥੋੜਾ ਜਿਹਾ ਡਰਦੀ ਆ। ਇਦੋਂ ਪਹਿਲਾਂ ਜਿੰਨੀਆਂ ਵੀ ਵੀਡੀਓ ਬਣਾਈਆਂ ਉਹ ਝੋਟੀਆਂ ਭੋਰਾ ਵੀ ਨਹੀਂ ਡਰਦੀਆਂ ਡੁਰਦੀਆਂ ਸੀ, ਇਹ ਥੋੜਾ ਜਿਹਾ ਕਰਦੀ ਆ, ਡੋਡੀ ਜਾਨਵਰ ਦਾ ਹੁੰਦਾ। ਪੂਰਾ ਥੱਬੇ ਦਾ ਲੇਵਾ ਤਿਆਰ ਕੀਤਾ, ਹਜੇ ਛੇ ਸੱਤ ਦਿਨ ਪਏ ਆ ਡੇਟ ਮੁਤਾਬਕ, ਵੇਖੋ ਦਿਨਾਂ ਤੇ ਸੂੰਦੀ ਆ ਜਾਂ ਕੋਈ ਦੋ ਦਿਨ ਉੱਪਰ ਲੈਂਦੀ ਆ, ਉਹ ਅੱਗੇ ਮਹਾਰਾਜ ਨੂੰ ਪਤਾ। ਥਣਾਂ 'ਚ ਕੋਈ ਹਜੇ ਧਾਰਾਂ ਪਾਈਆਂ ਨਹੀਂ, ਤੁਸੀਂ ਥਣ ਵੇਖ ਹੀ ਰਹੇ ਆ, ਹਜੇ ਢਿੱਲੇ ਹੀ ਪਏ ਆ।
ਇੱਕ ਦੋ ਦਿਨ ਪਾਊਗੀ ਜਦੋਂ ਸੂਣ ਤੋਂ ਪਹਿਲਾਂ, ਤਿੰਨ ਚਾਰ ਦਿਨ ਥਣ ਭਰੂਗੀ।
ਠੀਕ ਹੈ ਬਾਈ ਕਹਿੰਦਾ ਸੂਣ ਤੋਂ ਕੋਈ ਦੋ ਚਾਰ ਦਿਨ ਪਹਿਲਾਂ ਥਣ ਭਰੂਗੀ, ਹਜੇ ਛੇ ਸੱਤ ਦਿਨ ਪਏ ਆ। ਪੂਰਾ ਵੱਡਾ ਡਬਲ ਹਵਾਨਾ, ਸੇਵਾ ਸੰਭਾਲ ਵੀ ਫੁੱਲ ਹੀ ਆ, ਬਾਕੀ ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਚਾਰ ਚਫੇਰੋਂ ਇੱਕੋ ਜਿਹੀ ਪਈ ਆ।
ਸੀਲ ਪੂਰੀ ਆ ਕਿਤੇ ਕਹਿਣ ਨੂੰ ਉਪਰਾ ਕਰਦੀ ਆ।
ਹੂੰ ਸੀਲ ਪੂਰੀ ਆ, ਬਾਈ ਕਹਿੰਦਾ ਤੁਹਾਡਾ ਹੀ ਓਪਰਾ ਕਰਦੀ ਆ। ਵਲ ਢਿੱਲਾਂ ਹਜੇ ਚਾਰ ਚਫੇਰੇ ਬਹੁਤ ਪਈਆਂ, ਦਿਨ ਹਜੇ ਛੇ ਸੱਤ ਦਿਨ ਡੇਟ ਮੁਤਾਬਕ ਹੀ ਪਏ ਆ, ਲੈ ਜਾਣੇ ਆ। ਜਿੱਦਣ ਤਿਆਰ ਹੋ ਜਾਂਦੀ ਆ ਲੈਟ ਕੇ ਸੂਈ, ਪੱਚੀ ਛੱਬੀ ਲੀਟਰ ਦੁੱਧ ਬਹੁਤ ਹੁੰਦਾ, ਬਾਈ ਕਹਿੰਦਾ ਖੁੱਲਾ ਪਿਆਊ। ਅਠਾਰਾਂ ਉੱਨੀ ਕਿਲੋ ਪਹਿਲੇ ਸੂਏ ਪਲੂਣ ਕੱਟੀ ਨੇ ਦੁੱਧ ਦਿੱਤਾ, ਬਾਈ ਕਿਲੋ ਬਾਈ ਕਹਿੰਦਾ ਦੂਜੇ ਸੂਏ ਦੇ ਥੱਲੋਂ ਮੈਂ ਚੋਇਆ ਆ। ਹੁਣ ਦੋ ਕੁ ਗੇੜੇ ਕਢਾ ਲਿਆ, ਹੁਣ ਧੇਜੇ ਗਈ ਆ, ਹੁਣ ਮੌਜ ਨਾਲ ਤੁਰੀ ਜਾਂਦੀ ਆ। ਜੇ ਕੋਈ ਭੈਣ ਭਰਾ ਚੰਗੇ ਦੁੱਧ ਵਾਲੀ ਚੰਗੀ ਸੁਨੱਖੀ ਝੋਟੀ ਲੈਣ ਦਾ ਚਾਹਵਾਨ ਹੋਵੇ ਤੇ ਬਾਈ ਦੇ ਘਰੇ ਆ ਜਿਓ।
ਉੱਥੇ ਹੀ ਬੰਦ।
ਦੋਸਤੋ ਹਾਂ ਉੱਥੇ ਲੈ ਚਲੋ ਬਾਈ। ਦੋਸਤੋ ਥੋੜੇ ਨਾ ਹੈਗਾ ਜਿਹੜੇ ਇੰਨੇ ਦੁੱਧ ਵਾਲੇ ਆ, ਨਹੀਂ ਆਮ ਤੁਹਾਨੂੰ ਪਤਾ ਦਸ ਬਾਰਾਂ ਕਿਲੋ ਦੁੱਧ ਵਾਲੀਆਂ ਝੋਟੀਆਂ।
ਪੋਲੀ ਵੀ ਗਾਈਆਂ ਨਾਲੋਂ ਵੱਧ,
ਠੀਕ ਹੈ ਬਾਈ ਕਹਿੰਦਾ ਧਾਰ ਪੋਲੀ ਵੀ ਗਾਈਆਂ ਨਾਲੋਂ ਵੱਧ ਹੈ।
ਉਂਗਲ ਵਰਗੀ ਧਾਰ ਆਉਂਦੀ ਹੈ,
ਠੀਕ ਹੈ ਜੀ, ਜ਼ਿੰਮੇਵਾਰੀ ਬਾਈ ਕਹਿੰਦਾ ਫੁੱਲ ਹੋਊ, ਉਂਗਲ ਜਿੰਨੀ ਮੋਟੀ ਧਾਰ ਹੈ। ਤੁਸੀਂ ਥਣ ਵੇਖ ਹੀ ਰਹੇ ਹਜੇ ਥਣਾਂ 'ਚ ਕੋਈ ਧਾਰਾਂ ਨਹੀਂ ਪਾਈਆਂ, ਦਿਨ ਛੇ ਸੱਤ ਪਏ ਆ, ਲੈਟ ਕੇ ਸੂਹ ਕਰਮ ਵਾਲੀ ਜਿੱਦਣ ਤਿਆਰ ਹੋ ਗਈ। ਇਹ ਆਪ ਕਿਹੜੇ ਸੀਵਨ ਦੀ ਬਾਈ?
ਇਹ ਹਰਿਆਣੇ ਦੀ ਆ ਬਈ, ਥੱਲੀ ਝਾਲਾ ਮੇਰਾ।
ਠੀਕ ਆ ਦੋਸਤੋ, ਕਾਪੀ ਤੇ ਲਿਖਿਆ ਪਿਛੋਕੜੇ ਦਾ ਹਰਿਆਣੇ ਦਾ, ਉਹ ਬਾਈ ਵੇਖ ਕੇ ਦੱਸ ਦੂ। ਦਸ ਤਰਵੰਜਾ ਤੋਂ ਗੱਭਣ, ਉਹ ਕਿੰਨਾ ਦੁੱਧ ਪਿਆ ਗਈ ਆ?
ਉਹਨੇ ਬਈ ਐਤਕੀ ਅਸੀਂ ਦੋ ਮਹੀਨੇ ਪੰਜ ਦਿਨ ਛੱਡੀ ਸੀ, ਵੀਹ ਕਿਲੋ ਫੇਰ ਵੀ ਦੇਈ ਜਾਂਦੀ ਹੈ।
ਵੀਹ ਕਿਲੋ।
ਹਾਂ, ਪਰ ਪਹਿਲਾਂ ਐਂ ਲੱਗਦਾ ਸੂਈ ਤੋਂ ਵੀ ਐਤਕੀ ਦੁੱਧ ਦੇਣਾ ਨਹੀਂ ਚੋਈ ਗਏ।
ਠੀਕ ਹੈ ਜੀ।
ਵੀਹ ਕਿਲੋ ਫੇਰ ਵੀ ਦੇਈ ਜਾਂਦੀ ਹੈ।
ਆ ਕੱਟੀ ਉਹਦੀ ਆ?
ਹਾਂ, ਇਹ ਇਹਦਾ ਹੈਗਾ ਤਰਤਾਲੀ ਚੁਰੰਜਾ ਦੀ ਆ।
ਇਹ ਤਰਤਾਲੀ ਚੁਰੰਜਾ ਦੀ ਆ। ਬਾਈ ਕਹਿੰਦਾ ਯਾਰ ਕਿ ਥੋੜਾ ਜਿਹਾ ਦਿਨਾਂ ਦਾ ਭੁਲੇਖਾ ਲੱਗ ਗਿਆ ਸੀਗਾ, ਜਦੋਂ ਕਾਪੀ ਵੇਖੀ ਦੋ ਮਹੀਨੇ ਪੰਜ ਦਿਨ ਰਹਿ ਗਏ ਸੀ ਉਦੋਂ ਡਰਾਈ ਕੀਤੀ। ਐਰਕੀ ਬਾਈ ਕਹਿੰਦਾ ਸਾਨੂੰ ਸੀਗਾ ਦੁੱਧ ਘੱਟ ਦਿਓ।
ਹੁਣ ਵੀ ਇਹਨੂੰ ਬੁਖਾਰ ਚੜ ਗਿਆ ਸੀਗਾ ਤੇ ਪੱਚੀਆਂ ਦਿਨਾਂ ਦੀ ਫੇਰ ਗੱਭਣ।
ਠੀਕ ਆ, ਪੱਚੀਆਂ ਦਿਨਾਂ ਦੀ ਹੁਣ ਵੀ ਬਾਈ ਕਹਿੰਦਾ ਗੱਭਣ ਹੋ ਗਈ ਆ। ਵੀਹ ਕਿਲੋ ਫੇਰ ਵੀ ਬਾਈ ਕਹਿੰਦਾ ਡਰਾਈ ਪੀਰੀਅਡ ਇਹਨੂੰ ਮਿਲਿਆ ਨਹੀਂ, ਖੁੱਲਾ ਪਿਆਈ ਗਈ ਦੁੱਧ। ਤੇ
ਇਹਦੀ ਗਰੰਟੀ ਆ ਦੋ ਮਹੀਨੇ ਭਲਾ ਬਾਅਦ ਬੱਚੇ ਨੂੰ ਲਾਓ ਨਾ ਲਾਓ, ਭਲਾ ਊਂ ਬਹਿ ਜਾਓ, ਭਲਾ ਚਾਟ ਦੀ ਮੁੱਠੀ ਪਾ ਲਓ, ਪਰ ਜਿਹੜੀ ਗੱਲ ਹੋਊ ਉਹ ਹੋਊਗੀ।
ਠੀਕ ਹੈ ਜੀ,
ਆਏ ਨੀਗਾ ਵੀ ਮੱਝ ਦੇਤੀ ਨਾ ਹੀ ਮੈਨੂੰ ਆਏ ਆ, ਜੇ ਕੋਈ ਪੈਸੇ ਭਰੂਗਾ ਮੱਝ ਦੇਊਂਗਾ, ਨਹੀਂ ਘਰੇ ਸੂਪੂ ਹੋਊ, ਦੇਊਗੀ ਵੀ ਕੱਟੀ, ਸਾਨੂੰ ਇੰਨੀ ਵੀ ਉਮੀਦ ਹੈ ਇਹਦੇ।
ਠੀਕ ਹੈ ਜੀ।
ਆ ਪੂਰੇ ਦਿਨਾਂ ਤੇ ਕੱਟੀ ਦਿੰਦੀ ਹੈ, ਦੋ ਸੂਏ ਸੂਈ ਅੱਗੇ।
ਦੋਸਤੋ ਬਾਈ ਕਹਿੰਦਾ ਪੂਰੇ ਦਿਨਾਂ ਤੇ ਸੂੰਦੀ ਆ, ਦੋ ਸੂਏ ਅੱਗੇ ਸੂਈ ਆ, ਦੋਵੇਂ ਸੂਈ ਕੱਟੀ ਦਿੱਤੀ ਹੈ। ਐਰਕੀ ਵੀ ਬਾਈ ਕਹਿੰਦਾ ਫੁੱਲ ਉਮੀਦ ਹੈ ਕਿ ਕੱਟੀ ਦਿਓ। ਪੱਚੀ ਛੱਬੀ ਲੀਟਰ ਬਾਈ ਦੱਸਦਾ ਖੁੱਲਾ ਦੁੱਧ ਪਿਆਊ, ਬਾਈ ਕਿਲੋ ਦੂਜੇ ਸੂਏ ਦੁੱਧ ਬਾਈ ਕਹਿੰਦਾ ਇਹਦੇ ਥੱਲੋਂ ਚੋਇਆ ਕੰਡੇ ਵਾਲਾ ਛੋਟੀ।
ਪਰ ਦੁੱਧ ਦਾ ਦੁੱਧ ਦਾ ਰੇਟ ਨਹੀਂ ਤਾਂ ਕਰਕੇ ਹੀ ਆ, ਨਹੀਂ ਅਸੀਂ ਵੇਚ ਕੇ ਕੀ ਲੈਣਾ ਸੀ ਦੁੱਧ, ਤੁਹਾਨੂੰ ਵੀ ਪਤਾ ਪੰਜਾਹ ਪਚਵੰਜਾ ਸੱਠ ਪੈਂਹਠ ਰੇਟ ਚੱਲਦਾ ਵਾ।
ਹੂੰ ਹੂੰ ਇਹ ਤਾਂ ਗੱਲ ਹੈਗੀ ਬਾਈ। ਦੋਸਤੋ ਆਫ ਕੈਮਰਾ ਵੀ ਬਾਈ ਗੱਲਾਂ ਕਰਦਾ ਸੀ, ਕਿਉਂਕਿ ਹੁਣ ਤਾਂ ਨਗ ਬਾਈ ਕੋਲੇ ਥੋੜੇ ਰਹਿ ਗਏ ਆ। ਬਾਈ ਕਹਿੰਦਾ ਵੇਚਣ ਦਾ ਜੀ ਤਾਂ ਕਰਦਾ, ਜੀ ਤਾਂ ਕਰਦਾ ਕਿਉਂਕਿ ਬਾਈ ਕਹਿੰਦਾ ਦੁੱਧ ਦਾ ਰੇਟ ਹੈ ਨਹੀਂ, ਉਹ ਤੁਹਾਨੂੰ ਵੀ ਪਤਾ ਦੁੱਧ ਦਾ ਰੇਟ ਬਾਹਲਾ ਥੋੜਾ, ਡੇਅਰੀਆਂ ਵਾਲੇ ਕੁਛ ਦਿੰਦੇ ਨਹੀਂਗੇ, ਤਾਂ ਕਰਕੇ ਬਾਈ ਕਹਿੰਦਾ ਸੇਲ ਕਰਨ ਕਹਿ ਕੇ ਸੇਲ ਕਰ ਦਈਏ। ਜੇ ਬਾਈ ਕਹਿੰਦਾ ਕੋਈ ਪੂਰੇ ਪੈਸੇ ਭਰਦਾ ਹੋਇਆ ਤਾਂ ਸੇਲ ਕਰਾਂਗੇ, ਨਹੀਂ ਬਾਈ ਕਹਿੰਦਾ ਆਪਾਂ ਘਰੇ ਚੋਲਾਂਗੇ, ਕੋਈ ਚੱਕਰ ਨਹੀਂਗਾ।
ਆ ਕੱਟੀ ਵੀ ਵਿਖਾ ਦਿੰਦਾ ਇਹਦੀ ਸੂਈ ਆ, ਆਹ ਇਹਦੀ ਧੀ ਆ
ਆ ਇਹਦੀ ਦੂਜੇ ਸੂਏ ਦੀ ਕੱਟੀ ਆ।
ਬਈ, ਕਿਹੜੀ ਕੱਟੀ ਆ ਵੀ
ਹਾਂ
ਥਣ ਵੀ ਵਿਖਾ ਦਿਓ, ਵਿਰਲਾ ਵਿਰਲਾ ਥਣ ਆਉਂਦਾ, ਕੋਈ ਕਾਲੀ ਬਲੈਕ ਹੈ।
ਹੂੰ ਹੂੰ ਸਹੀ ਹੈ ਜੀ। ਮੁੱਲ ਬਾਈ ਉਹਦਾ ਜਾਇਜ਼ ਹੈ ਚਮਕੌਰ
ਮੁੱਲ ਬਈ ਫੋਨ ਤੇ ਰੱਖਾਂਗੇ।
ਫੋਨ ਤੇ
ਹਾਂਜੀ
ਹੋਊ ਜਾਇਜ਼ ਜੀ।
ਹਾਂਜੀ, ਕੋਈ ਜਿੰਨੇ ਕੁ ਦੀ ਹੋਈ ਉਨੇ ਕੁ ਦੀ ਦੇ ਦਿਆਂਗੇ।
ਠੀਕ ਹੈ ਜੀ, ਜੀ ਸਹੀ ਹੈ ਜੀ। ਦੋਸਤੋ ਬਾਈ ਕਹਿੰਦਾ ਮੁੱਲ ਜਾਇਜ਼ ਹੀ ਹੋਊਗਾ, ਕਰ ਲਾਂਗੇ ਫੋਨ ਤੇ। ਪੱਚੀ ਛੱਬੀ ਲੀਟਰ ਦੁੱਧ ਦੀ ਗਾਰੰਟੀ, ਜੇ ਕਿਸੇ ਨੇ ਸੂਈ ਤੋਂ ਲਿਜਾਣੀ ਭਾਵੇਂ ਕੋਈ ਸੌਦਾ ਕਰ ਲੇ ਅਗਲਾ, ਸੂਈ ਤੋਂ ਬਾਅਦ ਲੈ ਜੇ, ਫੁੱਲ ਤਸੱਲੀ ਹੋਊ। ਬਾਈ ਕਹਿੰਦਾ ਸਾਨੂੰ ਉਮੀਦ ਹੈ ਸੌ ਪਰਸੈਂਟ ਕਿ ਕੱਟੀ ਦੇਊਗੀ। ਪਹਿਲੇ ਦੋ ਸੂਏ ਨੇ ਕੱਟੀਆਂ ਦਿੱਤੀਆਂ, ਤੀਜੇ ਸੂਏ ਸੂਣ ਨੂੰ ਤਿਆਰ ਆ, ਪੂਰੀ ਰਾਜੀ ਆ, ਚੰਗੇ ਦੁੱਧ ਵਾਲੀ ਆ, ਚੰਗੇ ਸੀਵਨ ਦੀ ਆ, ਪਿਛੋਕੜੇ ਦਾ ਹਰਿਆਣੇ ਦਾ।
ਚੰਗਾ ਸੀਮਨ ਲੱਗਿਆ, ਉਹਦੇ ਬਾਰੇ ਬਾਈ ਨੇ ਤੁਹਾਨੂੰ ਦੱਸ ਹੀ ਦਿੱਤਾ। ਦਸ ਤਰਵੰਜਾ ਤੋਂ ਅੱਗੇ ਗੱਭਣ, ਪੱਚੀ ਛੱਬੀ ਲੀਟਰ ਦੁੱਧ ਪਿਆ ਜੂ। ਜਿਹਦੇ ਵੀ ਪਸੰਦ ਆਉਂਦੀ ਆ, ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ।
ਮੁੰਨੀ ਪੂਰੀ ਆ, ਇਹ ਉਪਰਾ ਕਰਦੀ ਆ ਬਾਈ ਦਾ,
ਹੂੰ ਲਓ ਜੀ, ਬਾਈ ਕਹਿੰਦਾ ਉਦਾਂ ਸੀਲ ਸਾਊ ਪੂਰੀ ਐ, ਲੱਤਾਂ ਛੜਾਂ ਵਾਲੀ ਢਾਂਡੀ ਨੀ ਗੀ ਕੋਈ ਲੱਤਾਂ ਮਾਰੂਗੀ। ਆ ਪੂਛ ਚੱਕ ਲਈ ਆ ਬਾਈ ਨੇ, ਸਿਰ ਤੋਂ ਲੈ ਕੇ ਪੈਰ ਤੱਕ ਹੱਥ ਮਾਰਤਾ।
ਪਰ ਉਪਰਾ ਬਾਈ ਦਾ ਕਰਦੀ ਆ।
ਹਾਂ, ਫੋਨ ਨੰਬਰ ਸਕਰੀਨ ਤੇ, ਪਿੰਡ ਬਹਿਬਲ ਕਲਾਂ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ, ਨੇੜੇ ਕੋਟਕਪੂਰਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।